ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ। ਇਹ ਵਾਲਾ ਜਿਹੜਾ ਡਿਜ਼ਾਈਨ ਆ, ਇਹ ਜੈਂਟਸ ਕੋਟੀਆਂ ਲਈ ਡਿਜ਼ਾਈਨ ਨਹੀਂ ਆ, ਇਹ ਸਿਰਫ ਲੇਡੀਜ਼ ਕੋਟੀ ਦੇ ਡਿਜ਼ਾਈਨ ਪਏਗਾ, ਕਿਉਂਕਿ ਇਹਦੇ ਵਿੱਚ ਜਾਲੀ ਪੈਂਦੀ ਹੈ ਤੇ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਆ। ਇਹ ਡਿਜ਼ਾਈਨ ਜਿਹੜਾ ਅੱਠ ਸਲਾਈਆਂ ਵਿੱਚ ਬਣ ਜਾਏਗਾ। ਅੱਠ ਸਲਾਈਆਂ ਦਾ ਟੋਟਲ ਡਿਜ਼ਾਈਨ ਆ ਤੇ ਬਹੁਤ ਹੀ ਸੋਹਣਾ ਲੱਗਦਾ ਹੈ ਬਣਿਆ ਹੋਇਆ। ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਬਣਾ ਕੇ ਰੈਡੀ ਕਰ ਸਕਦੇ ਜੀ। ਇਹ ਕੁੜੀਆਂ ਦੀ ਸਕੀਵੀ ਤੇ ਬਹੁਤ ਹੀ ਸੋਹਣਾ ਲੱਗੇਗਾ। ਨੀਚੇ ਤੁਸੀਂ ਬਾਰਡਰ ਬਣਾ ਲੈਣਾ ਕਾਫੀ ਲੰਬਾ ਲੰਬਾ ਤੇ ਉਸ ਤੋਂ ਬਾਅਦ ਜਿਹੜਾ ਇਹ ਵਾਲਾ ਡਿਜ਼ਾਈਨ ਬਣਾਉਣਾ ਆ, ਬਹੁਤ ਪਿਆਰਾ ਤੇ ਸੌਖਾ ਡਿਜ਼ਾਈਨ ਹੈ ਤੇ ਉਲਟੀਆਂ ਸਲਾਈਆਂ ਇਸ ਦੀਆਂ ਪਲੇਨ ਨੇ। ਸਭ ਤੋਂ ਇਹਦੀ ਸਪੈਸ਼ਲ ਚੀਜ਼ ਇਹੀ ਆ ਕਿ ਇਹਦੀਆਂ ਜਿਹੜੀਆਂ ਉਲਟੀਆਂ ਸਲਾਈਆਂ ਨੇ ਉਹ ਬਿਲਕੁਲ ਪਲੇਨ ਬਣਨੀਆਂ ਨੇ। ਤੇ ਇਸ ਨੂੰ ਬਣਾਉਣ ਵਾਸਤੇ ਆਪਾਂ ਗਿਆਰਾਂ ਗਿਆਰਾਂ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ ਤੇ ਦੋ ਕੁੰਡੇ ਵੱਧ ਲੈ ਲੈਣੇ ਨੇ। ਡਿਜ਼ਾਈਨ ਬਿਲਕੁਲ ਪੂਰਾ ਆ ਜਾਏਗਾ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਆ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ, ਉਹ ਸਿੱਧੇ ਪਾਸਿਓਂ ਪੂਰੇ ਸਿੱਧੇ ਕੁੰਡਿਆਂ ਨਾਲ ਬਣਨੀ ਆ। ਬਾਰਡਰ ਨੀਚੇ ਜ਼ਰੂਰ ਬਣਾ ਲਿਓ, ਬਾਰਡਰ ਬਣਾਉਣ ਤੋਂ ਬਾਅਦ ਹੀ ਡਿਜ਼ਾਈਨ ਬਣਾਇਓ। ਤੇ ਵੈਸੇ ਜਿਗ ਜਾਗ ਵਾਂਗ ਲੱਗੇਗਾ ਇਹ ਵਾਲਾ ਡਿਜ਼ਾਈਨ ਜਿਹੜਾ, ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਆ, ਕਿਉਂਕਿ ਉਲਟੀਆਂ ਸਲਾਈਆਂ ਪਲੇਨ ਨੇ। ਭੈਣਾਂ ਹਮੇਸ਼ਾ ਉਲਟੀਆਂ ਸਲਾਈਆਂ ਪਲੇਨ ਵਾਲੇ ਡਿਜ਼ਾਈਨ ਜਿਹੜੇ ਉਹ ਜ਼ਿਆਦਾ ਡਿਮਾਂਡ ਕਰਦੀਆਂ ਨੇ, ਕਿਉਂਕਿ ਉਹ ਸੌਖੇ ਬਣ ਜਾਂਦੇ ਨੇ। ਪਹਿਲੀ ਸਿਲਾਈ ਜਿਹੜੀ ਆਪਾਂ ਸਿੱਧੇ ਕੁੰਡਿਆਂ ਦੇ ਨਾਲ ਬਣਾ ਲੈਣੀ ਆਪਣੀ। ਪਹਿਲੀ ਸਿਲਾਈ ਪੂਰੀ ਸਿੱਧੇ ਕੁੰਡਿਆਂ ਦੇ ਨਾਲ ਬਣਾ ਕੇ ਤੇ ਆਪਾਂ ਕੰਪਲੀਟ ਕਰ ਲਾਂਗੇ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਆਈਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਵੀ ਲਾਈਕ ਕਰਿਓ। ਹੁਣ ਦੂਸਰੀ ਸਿਲਾਈ ਤੇ ਆ ਉਲਟੇ ਪਾਸੇ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ, ਉਲਟੀਆਂ ਸਿਲਾਈਆਂ ਜਿਹੜੀਆਂ ਉਹ ਪੂਰੀਆਂ ਪਲੇਨ ਬਣਨੀਆਂ ਨੇ ਉਲਟੇ ਕੁੰਡਿਆਂ ਦੇ ਨਾਲ। ਉਹਨਾਂ ਦੇ ਵਿੱਚ ਡਿਜ਼ਾਈਨ ਸਾਡਾ ਜਿਹੜਾ ਉਹ ਨਹੀਂ ਬਣਨਾ, ਸਿਰਫ ਸਿੱਧੀ ਸਿੱਧੀ ਸਿਲਾਈ ਦੇ ਵਿੱਚ ਹੀ ਡਿਜ਼ਾਈਨ ਬਣੇਗਾ। ਡਿਜ਼ਾਈਨ ਬਹੁਤ ਹੀ ਪਿਆਰਾ ਆ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ, ਡਿਜ਼ਾਈਨ ਫਿਰ ਹੀ ਸਮਝ ਲੱਗੇਗਾ। ਤੇ ਇਹ ਮੈਂ ਪਿੰਕ ਕਲਰ ਤੇ ਬਣਾ ਰਹੀ ਹਾਂ ਡਿਜ਼ਾਈਨ, ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਬਣਾ ਸਕਦੇ ਜੀ। ਸਕੀਵੀ ਤੇ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗੇਗਾ। ਤੇ ਇੱਕ ਚੀਜ਼ ਹੋਰ ਆ ਕਿ ਇਸ ਡਿਜ਼ਾਈਨ ਨੂੰ ਤੁਸੀਂ ਦੋ ਰੰਗਾਂ ਜਾਂ ਮਲਟੀ ਕਲਰ ਵਿੱਚ ਵੀ ਬਣਾ ਸਕਦੇ ਜੀ। ਅੱਗੇ ਜਾ ਕੇ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਇਸ ਨੂੰ ਮਲਟੀ ਕਲਰ 'ਚ ਕਿਵੇਂ ਬਣਾ ਸਕਦੇ ਜੀ। ਹੁਣ ਆਪਾਂ ਦੋ ਸਿਲਾਈਆਂ ਬਣਾ ਲਈਆਂ ਨੇ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਇਹ ਸਿਲਾਈ ਤੁਸੀਂ ਧਿਆਨ ਨਾਲ ਦੇਖਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਸਾਈਡ ਕਰਾਂਗੇ, ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਇਸ ਤਰ੍ਹਾਂ ਉਲਟੇ, ਫਿਰ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਇਸ ਤਰੀਕੇ ਦੇ ਨਾਲ। ਹੁਣ ਇਸ ਤਰ੍ਹਾਂ ਧਾਗਾ ਘੁਮਾ ਕੇ ਇੱਕ ਜਾਲੀ ਪਾ ਲੈਣੀ ਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਉਣੀ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਉਣੀ, ਫਿਰ ਇੱਕ ਕੁੰਡਾ ਸਿੱਧਾ।
ਤਿੰਨ ਜਾਲੀਆਂ ਪੈ ਗਈਆਂ। ਹੁਣ ਚੌਥੀ ਜਾਲੀ ਇਸ ਤਰ੍ਹਾਂ ਪਾ ਕੇ ਦੂਸਰੇ ਪਾਸੇ ਨੂੰ ਚੌਥੀ ਜਾਲੀ ਪਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਉਲਟਾ ਬੁਣਦੇ ਹੋਏ ਇਹ ਸਾਡਾ ਗਿਆਰਾਂ ਜਿਹੜਾ ਕੁੰਡਿਆਂ ਦਾ ਡਿਜ਼ਾਈਨ ਆ ਬਣ ਗਿਆ ਹੈ। ਵੇਖੋ, ਆ ਐਗਜ਼ਿਟ ਵਾਲੇ ਨੂੰ ਛੱਡ ਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਗਿਆਰਾਂ, ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਬਣ ਗਿਆ। ਅੱਗੇ ਫਿਰ ਆਪਾਂ ਇਹੀ ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਰਿਪੀਟ ਕਰਨਾ। ਸਭ ਤੋਂ ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇਸ ਤਰੀਕੇ ਦੇ ਨਾਲ ਜਾਲੀ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ ਤੇ ਫਿਰ ਦੂਸਰੇ ਰੁੱਖ ਨੂੰ ਜਾਲੀ ਪਾਉਣੀ ਆ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਉਲਟਾ ਬੁਣਦੇ ਹੋਏ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਉਲਟਾ ਬੁਣਦੇ ਹੋਏ, ਧਾਗਾ ਪਿੱਛੇ ਕਰਕੇ ਲਾਸਟ ਵਾਲਾ ਕੁੰਡਾ ਸਿੱਧਾ। ਇਹ ਸਾਡੀ ਬਣ ਗਈ ਤੀਸਰੀ ਸਿਲਾਈ। ਹੁਣ ਚੌਥੀ ਸਿਲਾਈ ਵੇਖੋ, ਪਹਿਲਾ ਕੁੰਡਾ ਸਲਿੱਪ ਕਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ। ਜਿਵੇਂ ਪਹਿਲਾਂ ਹੀ ਤੁਹਾਨੂੰ ਦੱਸਿਆ, ਉਲਟੀਆਂ ਸਿਲਾਈਆਂ ਜਿਹੜੀਆਂ ਇਹ ਬਣਨੀਆਂ ਨੇ ਪਲੇਨ। ਤੇ ਜੇ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤੇ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਭੈਣਾਂ ਨੂੰ ਰਿਕੁਐਸਟ ਆ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਆਪਾਂ ਹੋਰ ਤੁਹਾਡੇ ਲਈ ਨਵੇਂ ਡਿਜ਼ਾਈਨ ਜਿਹੜੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਹੁਣ ਚੌਥੀ ਸਿਲਾਈ ਜਿਹੜੀ ਇਹ ਆਪਾਂ ਬਣਾ ਲਈ ਆ ਪੂਰੀ ਉਲਟੇ ਕੁੰਡਿਆਂ ਦੇ ਨਾਲ। ਹੁਣ ਅਸੀਂ ਆ ਗਏ ਹਾਂ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ ਫੇਰ। ਵੇਖੋ ਪੰਜਵੀਂ ਸਿਲਾਈ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰਕੇ ਧਾਗਾ ਆਪਣੀ ਸਾਈਡ ਕਰਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਜਿਵੇਂ ਆਪਾਂ ਤੀਸਰੀ ਸਿਲਾਈ ਬਣਾਈ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਸੇਮ ਉਸੇ ਤਰੀਕੇ ਦੇ ਨਾਲ। ਫਿਰ ਧਾਗਾ ਘੁਮਾ ਕੇ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੂਸਰੇ ਰੁੱਖ ਨੂੰ ਜਾਲੀ ਪਾਵਾਂਗੇ। ਤਿੰਨ ਜਾਲੀਆਂ ਪਾਉਣ ਤੋਂ ਬਾਅਦ ਚੌਥੀ ਜਾਲੀ ਫਿਰ ਆਪਾਂ ਉਲਟੇ ਪਾਸੇ ਨੂੰ ਪਾਉਣੀ ਆ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਕੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ। ਇੱਕ ਡਿਜ਼ਾਈਨ ਕੰਪਲੀਟ ਹੋ ਗਿਆ। ਇੱਥੇ ਸਾਡੇ ਚਾਰ ਵਾਰ ਕੁੰਡੇ ਘਟਦੇ ਨੇ, ਫਿਰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਨਾਲ ਹੀ ਡਿਜ਼ਾਈਨ ਸ਼ੁਰੂ ਹੋ ਜਾਂਦਾ। ਇੱਥੇ ਫਿਰ ਆਪਾਂ ਪਹਿਲਾਂ ਜਾਲੀ ਪਾਉਣੀ ਆ, ਫਿਰ ਇੱਕ ਕੁੰਡਾ ਸਿੱਧਾ, ਚਾਰ ਵਾਰ ਜਾਲੀ ਪੈਣੀ ਆ, ਫਿਰ ਦੋ ਕੁੰਡੇ ਸਿੱ ਫਿਰ ਜਾਲੀ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ ਤੇ ਇੱਥੇ ਜਦੋਂ ਲਾਸਟ 'ਤੇ ਜਾਲੀ ਪਾਉਣੀ ਉਦੋਂ ਇਸ ਤਰ੍ਹਾਂ ਧਾਗਾ ਘੁਮਾਉਣਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ।
ਡਿਜ਼ਾਈਨ ਦੀ ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਪੂਰੀ ਆਪਾਂ ਉਲਟੇ ਕੁੰਡਿਆਂ ਦੇ ਨਾਲ ਬਣਾ ਲੈਣੀ ਹੈ। ਉਲਟੀਆਂ ਸਿਲਾਈਆਂ ਜਿਹੜੀਆਂ ਇਹਦੇ ਵਿੱਚ ਬਿਲਕੁਲ ਪਲੇਨ ਬਣਦੀਆਂ, ਉਲਟੀਆਂ ਸਿਲਾਈਆਂ ਦੇ ਵਿੱਚ ਡਿਜ਼ਾਈਨ ਜਿਹੜਾ ਉਹ ਨਹੀਂ ਬਣਦਾ, ਸਿਰਫ ਸਿੱਧੀਆਂ ਸਿਲਾਈਆਂ 'ਚ ਡਿਜ਼ਾਈਨ ਬਣਦਾ ਆ। ਛੇਵੀਂ ਸਿਲਾਈ ਵੀ ਆਪਾਂ ਉਲਟੇ ਕੁੰਡਿਆਂ ਦੇ ਨਾਲ ਬਣਾ ਕੇ ਕੰਪਲੀਟ ਕਰ ਲੈਣੀ ਹੈ। ਹੁਣ ਆ ਗਏ ਹਾਂ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਹੈ। ਸੱਤਵੀਂ ਸਿਲਾਈ ਵੇਖੋ, ਆਪਾਂ ਪੂਰੀ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ ਸੱਤਵੀਂ ਸਿਲਾਈ। ਸੱਤਵੀਂ ਸਿਲਾਈ ਜਿਹੜੀ ਆ ਪੂਰੀ ਆਪਾਂ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ। ਬਹੁਤ ਸੋਹਣਾ ਡਿਜ਼ਾਈਨ ਬਣੇਗਾ। ਵੀਡੀਓ ਨੂੰ ਲਾਸਟ ਤੱਕ ਵੇਖਿਓ, ਡਿਜ਼ਾਈਨ ਫੇਰ ਹੀ ਸਮਝ ਲੱਗਣਾ ਆ। ਤੇ ਜੇਕਰ ਤੁਸੀਂ ਵੀਡੀਓ ਨੂੰ ਐਂਡ ਤੱਕ ਨਹੀਂ ਵੇਖਿਆ, ਡਿਜ਼ਾਈਨ ਤੁਹਾਨੂੰ ਬਿਲਕੁਲ ਵੀ ਸਮਝ ਨਹੀਂ ਲੱਗਣਾ। ਸੱਤਵੀਂ ਸਿਲਾਈ ਆਪਾਂ ਬਣਾਉਣੀ ਆ ਸਿੱਧੇ ਕੁੰਡਿਆਂ ਦੇ ਨਾਲ। ਸੱਤਵੀਂ ਸਿਲਾਈ ਪੂਰੀ ਸਿੱਧੇ ਸਿੱਧੇ ਕੁੰਡਿਆਂ ਨਾਲ ਬਣਾਉਣੀ ਆ। ਹੁਣ ਆ ਗਏ ਆਪਾਂ ਅੱਠਵੀਂ ਸਿਲਾਈ ਤੇ। ਅੱਠਵੀਂ ਸਿਲਾਈ ਜਿਹੜੀ ਵੇਖੋ ਕਿਵੇਂ ਬਣਾਉਣੀ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ। ਅੱਠਵੀਂ ਸਿਲਾਈ ਆਪਾਂ ਉਲਟੇ ਕੁੰਡਿਆਂ ਦੇ ਨਾਲ ਬਣਾ ਲੈਣੀ ਆ। ਤੇ ਇਸ ਤਰ੍ਹਾਂ ਦੇ ਜਿਹੜੇ ਸੌਖੇ ਡਿਜ਼ਾਈਨ ਆ ਬਹੁਤ ਜਲਦੀ ਉਸਰਦੇ ਜਾਂਦੇ ਨੇ, ਕਿਉਂਕਿ ਚਾਰ ਸਿਲਾਈਆਂ ਵਿੱਚੋਂ ਜਿਹੜੀਆਂ ਆਪਾਂ ਡਿਜ਼ਾਈਨ ਵਾਲੀਆਂ ਚਾਰ ਸਿਲਾਈਆਂ ਨੇ, ਸਿਰਫ ਸਿੱਧੇ ਪਾਸਿਓਂ ਡਿਜ਼ਾਈਨ ਪਾਇਆ, ਉਲਟੇ ਪਾਸਿਓਂ ਵੀ ਪਲੇਨ ਹੀ ਬਣੀਆਂ ਨੇ। ਤੇ ਜਿਹੜੀਆਂ ਉੱਪਰ ਥੱਲੇ ਵਾਲੀਆਂ ਦੋ ਦੋ ਸਿਲਾਈਆਂ ਨੇ, ਉਹ ਵੀ ਸਾਡੀਆਂ ਸਿੰਪਲ ਹੀ ਬਣੀਆਂ ਨੇ। ਅੱਠ ਸਿਲਾਈਆਂ ਦਾ ਟੋਟਲ ਡਿਜ਼ਾਈਨ ਆ। ਅੱਠ ਸਿਲਾਈਆਂ ਦੇ ਵਿੱਚੋਂ ਸਿਰਫ ਦੋ ਸਿਲਾਈਆਂ ਦੇ ਵਿੱਚ ਡਿਜ਼ਾਈਨ ਪਿਆ ਆ, ਬਾਕੀ ਛੇ ਸਿਲਾਈਆਂ ਜਿਹੜੀਆਂ ਉਹ ਬਣੀਆਂ ਨੇ ਸਾਡੀਆਂ ਉਲਟੀਆਂ ਤੇ ਸਿੱਧੀਆਂ। ਇਸ ਤਰ੍ਹਾਂ ਬਹੁਤ ਹੀ ਜਲਦੀ ਜਿਹੜੀ ਸਵੈਟਰ ਬਣ ਕੇ ਕੰਪਲੀਟ ਹੋ ਜਾਂਦੀ ਹੈ। ਵੇਖੋ, ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਐਵੇਂ ਦਾ ਨਜ਼ਰ ਆਉਂਦਾ ਹੈ। ਤੇ ਜਦੋਂ ਆਪਾਂ ਅੱਗੇ ਤੋਂ ਅੱਗੇ ਇਹੀ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਵੇਖੋ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਆ। ਬਹੁਤ ਸਾਰੇ ਡਿਜ਼ਾਈਨ ਆਪਾਂ ਜਿਹੜੇ ਇਸ ਤਰੀਕੇ ਦੇ ਨਾਲ ਬਣਾ ਕੇ ਰੈਡੀ ਕੀਤੇ ਹੋਏ ਨੇ, ਤਾਂ ਕਿ ਜਦੋਂ ਵੀ ਸੈਂਪਲ ਦੀ ਲੋੜ ਪਵੇ ਤੇ ਆਪਾਂ ਬਣਾ ਸਕੀਏ। ਤੇ ਇਹ ਵੇਖੋ, ਜੇ ਤੁਸੀਂ ਇਸ ਤਰ੍ਹਾਂ ਦਾ ਬਾਰਡਰ ਸਿੱਖਣਾ ਚਾਹੁੰਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵਾਲਾ ਬਾਰਡਰ ਜਿਹੜਾ ਸਕੀਵੀਆਂ ਦੇ ਨੀਚੇ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ ਆ। ਤੇ ਤੁਸੀਂ ਵੀ ਜਿਹੜਾ ਆਪਣਾ ਕਮੈਂਟ ਕਰਕੇ ਇਸ ਤਰ੍ਹਾਂ ਦੇ ਬਾਰਡਰ ਦੀ ਵੀਡੀਓਸ ਮੇਰੇ ਤੋਂ ਲੈ ਸਕਦੇ ਜੇ, ਜਾਂ ਮੈਂ ਨਵੀਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੀ, ਜਾਂ ਜਿਹੜੀ ਪਹਿਲਾਂ ਵੀਡੀਓ ਬਣੀ ਹੋਈ ਆ ਉਹ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੀ। ਤੇ ਤੁਸੀਂ ਕਮੈਂਟ ਕਰਕੇ ਜਾਂ ਮੇਰੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਤੇ ਇਹ ਵਾਲਾ ਬਾਰਡਰ ਜਿਹੜਾ ਇਹਦੀ ਵੀਡੀਓ ਮੇਰੇ ਤੋਂ ਲੈ ਸਕਦੇ ਜੇ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਤੇ ਨਵੇਂ ਆਏ ਜੇ ਤੇ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।